ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਅਗਲਾ ਪ੍ਰਧਾਨ ਕੌਣ ਹੋਵੇਗਾ? ਇਸ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਵੇਗਾ ਵੀ ਜਾਂ ਨਹੀਂ, ਕਿਉਂਕਿ ਚਰਚਾਵਾਂ ਜਿਸ ਕਿਸਮ ਦੀਆਂ ਚੱਲਦੀਆਂ ਪਈਆਂ ਉਹਨਾਂ ਦੇ ਬਿਹਾਫ ਦੇ ਉੱਤੇ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਇਹ ਅਸਤੀਫਾ ਪ੍ਰਵਾਨ ਹੀ ਨਾ ਕੀਤਾ ਜਾਵੇ। ਅਜੇ ਤੱਕ ਸਿਰਫ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ। ਇਸ ਅਸਤੀਫੇ ਤੋਂ ਬਾਅਦ ਇਸ ਅਸਤੀਫੇ ਦਾ ਹੋਵੇਗਾ ਕੀ, ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਕੀ ਕਹਿੰਦਾ ਹੈ, ਸਵਾਲ ਤਾਂ ਇਹ ਖੜੇ ਹੋ ਰਹੇ ਆ। ਦਰਅਸਲ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਪਰ ਉਹਦੇ ਉੱਤੇ ਚਰਚਾ ਜਿਹੜੀ ਆ ਉਹ ਅਠਾਰਾਂ ਤਰੀਕ ਨੂੰ ਹੋ ਸਕਦੀ ਹੈ। ਇਸ ਚਰਚਾ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਹੈ ਪ੍ਰਵਾਨਿਆ ਜਾਵੇਗਾ ਜਾਂ ਫਿਰ ਇਨਕਾਰਿਆ ਜਾਵੇਗਾ, ਸਵਾਲ ਇੱਥੇ ਖੜਦੇ ਨੇ। ਖੈਰ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਜੇ ਪ੍ਰਵਾਨ ਲਿਆ ਜਾਂਦਾ ਤੇ ਇਸ ਤੋਂ ਬਾਅਦ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਚਰਚਾਵਾਂ ਇਹ ਵੀ ਚੱਲਦੀਆਂ ਪਈਆਂ ਨੇ। ਹੁਣ ਨਵੇਂ ਪ੍ਰਧਾਨ ਦੇ ਵਿੱਚ ਵੱਖ-ਵੱਖ ਨਾਮ ਉੱਭਰ ਕੇ ਸਾਹਮਣੇ ਆ ਰਹੇ ਆ। ਲੰਘੇ ਦਿਨ ਤੋਂ ਬਿਕਰਮ ਸਿੰਘ ਮਜੀਠੀਆ ਦਾ ਨਾਮ ਚਰਚਾ ਦੇ ਵਿੱਚ ਜਾਂਦਾ ਪਿਆ, ਪਰ ਉਸੇ ਦਰਮਿਆਨ ਇੱਕ ਨਾਮ ਹੋਰ ਹੈ ਜਿਹੜਾ ਵਿਚਾਰਨਾ ਜ਼ਰੂਰੀ ਹੈ। ਵਿਰਸਾ ਸਿੰਘ ਵਲਟੋਹਾ ਨੇ ਵੀ ਟੱਚਰ ਮਾਰ ਕੇ ਸਹੀ ਪਰ ਗੱਲ ਆਖੀ। ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਪ੍ਰਧਾਨ ਬਣਨਾ ਚਾਹੁੰਦੇ ਨੇ। ਇਸ ਤੋਂ ਪਹਿਲਾਂ ਵੀ ਉਹ ਗੱਲਾਂ ਕਰ ਚੁੱਕੇ ਨੇ ਇਦਾਂ ਦੀਆਂ, ਔਰ ਉਸੇ ਦਰਮਿਆਨ ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਨਵੇਂ ਪ੍ਰਧਾਨ ਹੋ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ? ਅਜੇ ਤੱਕ ਯਾਨੀ ਕਿ ਅਠਾਰਾਂ ਤਰੀਕ ਤੱਕ ਜਦ ਤੱਕ ਫੈਸਲਾ ਨਹੀਂ ਲਿਆ ਜਾਂਦਾ ਉਦੋਂ ਤੱਕ ਇਹੀ ਹੁਕਮ ਨੇ ਕਿ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਕੰਮ ਸਾਂਭਣਗੇ, ਪ੍ਰਧਾਨਗੀ ਸਾਂਭਣਗੇ। ਪਰ ਉਹਨਾਂ ਤੋਂ ਬਾਅਦ ਜਾਂ ਕਹਿ ਦਈਏ ਕਿ ਅਠਾਰਾਂ ਤਰੀਕ ਤੋਂ ਬਾਅਦ ਅਗਲਾ ਨਾਮ ਹੁਣ ਕਿਸ ਦਾ ਹੋ ਸਕਦਾ ਹੈ? ਸੁਖਬੀਰ ਸਿੰਘ ਬਾਦਲ ਜਿਹੜੇ ਅਸਤੀਫਾ ਦੇ ਚੁੱਕੇ ਨੇ, ਜੇ ਉਹ ਅਸਤੀਫਾ ਪ੍ਰਵਾਨ ਲਿਆ ਜਾਂਦਾ ਤੇ ਉਹਨਾਂ ਤੋਂ ਬਾਅਦ ਕੀ ਇਹ ਕੁਰਸੀ ਜਿਹੜੀ ਆ ਉਹ ਕਿਤੇ ਹੋਰ ਜਾਊਗੀ? ਹਾਲਾਂਕਿ ਇਹ ਜ਼ਰੂਰ ਜਾਣ ਲੈਣਾ ਚਾਹੀਦਾ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਦੀ ਕੁਰਸੀ ਕਿਸੇ ਇੱਕ ਪਰਿਵਾਰ ਤੱਕ ਮਖਸੂਸ ਨਹੀਂ ਹੈ। ਇਹ ਸ਼ਾਇਦ ਪਹਿਲਾਂ ਲੋਕ ਭੁੱਲ ਗਏ ਸਨ, ਲੀਡਰ ਭੁੱਲ ਗਏ ਸਨ, ਪਰ ਹੁਣ ਇਸ ਚੀਜ਼ ਸਪਸ਼ਟ ਨਜ਼ਰ ਆ ਰਹੀ ਹੈ ਕਿ ਇੱਥੇ ਆ ਕੇ ਬਦਲਾਵ ਹੋ ਸਕਦਾ ਹੈ, ਉਹ ਵੀ ਤਾਂ ਜੇ ਅਸਤੀਫਾ ਪ੍ਰਵਾਨ ਲਿਆ ਜਾਂਦਾ ਹੈ। ਔਰ ਉਸ ਤੋਂ ਬਾਅਦ ਕੁਰਸੀ ਕਿੱਧਰ ਨੂੰ ਜਾਂਦੀ ਹੈ, ਕਿਹੜਾ ਲੀਡਰ ਅੱਗੇ ਆ ਸਕਦਾ ਜਾਂ ਲਿਆਂਦਾ ਜਾ ਸਕਦਾ ਹੈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚੱਲਦਾ ਪਿਆ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਪਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਸੀ ਕਿ ਕੀ ਉਹ ਅਕਾਲੀ ਦਲ ਦੇ ਪ੍ਰਧਾਨ ਬਣਨਾ ਚਾਹੁੰਦੇ ਨੇ, ਤਾਂ ਉਹਨਾਂ ਨੇ ਆਖਿਆ ਸੀ ਕਿ ਜੇ ਸੰਗਤਾਂ ਨੂੰ ਪ੍ਰਵਾਨ ਹੋਵੇ ਤੇ ਮੈਂ ਜ਼ਰੂਰ ਕਰਾਂਗਾ। ਤੇ ਉਸ ਤੋਂ ਬਾਅਦ ਹੀ ਵਿਰਸਾ ਸਿੰਘ ਵਲਟੋਹਾ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਸੀ। ਇਹ ਕਿਹਾ ਸੀ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਰਅਸਲ ਪ੍ਰਧਾਨ ਬਣਨਾ ਚਾਹੁੰਦੇ ਹੈ, ਔਰ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਜਥੇਦਾਰ ਸਾਹਿਬ ਦੇ ਉੱਤੇ ਨਿਸ਼ਾਨੇ ਸਾਧੇ ਸੀ। ਪਰ ਦੂਜੇ ਪਾਸੇ ਲੰਘੇ ਦਿਨ ਤੋਂ ਬਿਕਰਮ ਸਿੰਘ ਮਜੀਠੀਆ ਦੀ ਚਰਚਾ ਵੀ ਚੱਲਦੀ ਪਈ ਹੈ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਚਰਚਾਵਾਂ ਨੇ ਕਿ ਕੀ ਬਿਕਰਮ ਸਿੰਘ ਮਜੀਠੀਆ ਪ੍ਰਧਾਨ ਬਣ ਸਕਦੇ ਨੇ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਜੇ ਪ੍ਰਵਾਨਿਆ ਜਾਂਦਾ, ਸਮੀਕਰਨ ਕੀ ਕਹਿਣਗੇ, ਕਿਹੜਾ ਚਿਹਰਾ ਸਾਹਮਣੇ ਆਵੇਗਾ, ਕਿਉਂਕਿ ਜੋ ਚਿਹਰਾ ਸਾਹਮਣੇ ਆਵੇਗਾ ਉਸੇ ਬਿਹਾਫ ਦੇ ਉੱਤੇ ਪਾਰਟੀ ਅੱਗੇ ਵੱਧ ਸਕਦੀ ਹੈ ਔਰ ਕਿੱਧਰ ਵੱਲ ਨੂੰ ਵਧੇਗੀ, ਇਹ ਚਰਚੇ ਹੈ ਉਹ ਚਿਹਰੇ ਆਉਣ ਤੋਂ ਬਾਅਦ, ਨਵਾਂ ਲੀਡਰ ਲੱਗਣ ਤੋਂ ਬਾਅਦ, ਨਵਾਂ ਪ੍ਰਧਾਨ ਲੱਗਣ ਤੋਂ ਬਾਅਦ ਬਿਹਤਰ ਤਰੀਕੇ ਨਾਲ ਸਮਝਿਆ ਤੇ ਸਮਝਾਇਆ ਜਾ ਸਕਦਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਔਰ ਤੱਕ ਲਈ ਬਣੇ ਰਹੋ one india punjabi ਤੇ।